ਕਿੱਦਾਂ ਦੀਆਂ ਜਿਹੜੀਆਂ ਤਸਵੀਰਾਂ ਨੇ ਉਹ ਤੁਹਾਨੂੰ ਦੇਖਣ ਨੂੰ ਮਿਲ ਰਹੀਆਂ ਨੇ। ਤਾਂ ਮੁੱਖ ਮੰਤਰੀ ਰਿਹਾਇਸ਼ ਦੇ ਅੱਗੇ ਦੀਆਂ ਤਸਵੀਰਾਂ ਨੇ, ਜਿੱਥੇ ਕਿ ਈਟੀਟੀ ਬੇਰੁਜ਼ਗਾਰ ਅਧਿਆਪਕ ਤੇ ਪੁਲਿਸ ਦੇ ਵਿੱਚ ਵੱਡੇ ਪੱਧਰ ਦੇ ਉੱਪਰ ਝੜਪ ਦਿਖਾਈ ਦੇ ਰਹੀ ਆ।
ਅੱਥਰੂ ਗੈਸ ਦੇ ਗੋਲੇ।
ਤਾਂ ਅੱਥਰੂ ਗੈਸ ਦੇ ਗੋਲੇ ਨੇ ਜਿਹੜੇ ਉਹ ਦਾਗਣੇ ਸ਼ੁਰੂ ਕਰ ਦਿੱਤੇ ਗਏ ਨੇ ਪੁਲਿਸ ਦੇ ਵੱਲੋਂ। ਅੱਥਰੂ ਗੈਸ ਦੇ ਗੋਲਿਆਂ ਦਾ ਪ੍ਰਯੋਗ ਕੀਤਾ ਜਾ ਰਿਹਾ ਕਿਉਂਕਿ ਮਾਹੌਲ ਬਿਲਕੁਲ ਗਰਮ ਹੋ ਚੁੱਕਿਆ। ਮੁੱਖ ਮੰਤਰੀ ਰਿਹਾਇਸ਼ ਸੰਗਰੂਰ ਦੇ ਅੱਗੇ ਅੱਥਰੂ ਜਿਹੜੇ ਗੈਸ ਦੇ ਗੋਲੇ ਨੇ ਉਹ ਦਾਗੇ ਗਏ ਨੇ, ਕਿਉਂਕਿ ਪ੍ਰਦਰਸ਼ਨਕਾਰੀਆਂ ਦੇ ਵੱਲੋਂ ਜਿਹੜਾ ਹੈਗਾ ਉਹ ਰੋੜੇ ਜਿਹੜੇ ਇੱਟਾਂ ਰੋੜੇ ਸੀ ਉਹ ਪੁਲਿਸ ਦੇ ਉੱਪਰ ਵਰਸਾਏ ਗਏ, ਜਿਸ ਤੋਂ ਬਾਅਦ ਅੱਥਰੂ ਗੈਸ ਦੇ ਗੋਲਿਆਂ ਦਾ ਇਸਤੇਮਾਲ ਕਰਕੇ ਜਿਹੜਾ ਹੈਗਾ ਉਹ ਪੁਲਿਸ ਦੇ ਵੱਲੋਂ ਉਹਨਾਂ ਨੂੰ ਭਜਾਇਆ ਗਿਆ। ਤਾਂ ਤਕਰੀਬਨ ਇੱਕ ਘੰਟਾ।
ਓਏ ਇੱਧਰ ਉੱਧਰ। ਉਹ ਰੋੜੇ ਚੱਲ ਪਏ, ਰੋੜੇ, ਉਹ ਰੋੜੇ, ਉਹ ਰੋੜੇ ਚੱਲ ਪਏ। ਉਹ ਲੋਟੇ ਰੋੜੇ ਚੱਲ ਪਏ।
ਨਾਮ ਹੈ ਜੀ ਆਪਣਾ?
ਸਰ, ਮੈਂ ਸ਼ੀਤਲ ਫਾਜ਼ਿਲਕਾ ਤੋਂ ਬਿਲੋਂਗ ਕਰਦੀ ਹਾਂ। ਅੱਜ ਸਾਡੀ ਭਰਤੀ ਨੂੰ ਤੇਈ ਚੌਂਹਠ ਨੂੰ ਆਏ ਨੂੰ ਪੰਜ ਸਾਲ ਹੋ ਗਏ ਤੇ ਉਨਾਹਠ ਚੁਰਾਨਵੇਂ ਨੂੰ ਤੀਜਾ ਸਾਲ ਹੋ ਗਿਆ। ਇਹ ਸਰਕਾਰਾਂ ਦੇ ਝੂਠੇ ਲਾਰਿਆਂ ਕਰਕੇ ਅੱਜ ਤੱਕ ਅਸੀਂ ਸੜਕਾਂ ਤੇ ਰੁਲ ਰਹੇ ਹਾਂ। ਸਾਡੀ ਅਸੀਂ ਹਰ ਜਗ੍ਹਾ ਤੇ ਪੁਕਾਰ ਲਗਾ ਕੇ ਦੇਖ ਲਈ, ਸਾਡੀ ਨਾ ਤਾਂ ਸਾਨੂੰ ਮੁੱਖ ਮੰਤਰੀ ਮਿਲਦਾ, ਸਿੱਖਿਆ ਮੰਤਰੀ ਮਿਲਦਾ, ਉੱਥੇ ਸਾਨੂੰ ਲਾਰਾ ਮਿਲਦਾ ਹੈ। ਇਹ ਲਾਰਿਆਂ ਦੀ ਸਰਕਾਰ, ਜਿਹੜੀ ਚੁਟਕਲਿਆਂ ਦੀ ਸਰਕਾਰ ਨੂੰ ਅਸੀਂ ਸੱਤਾ ਤੇ ਲਿਆ ਕੇ ਬਿਠਾਤਾ। ਅੱਜ ਸਾਨੂੰ ਇਹ ਸਾਡੀਆਂ ਭੈਣਾਂ ਦੀ ਆਹ ਜਿਹੜੀ ਸਰਕਾਰ ਆਈ ਸੀ, ਕਹਿੰਦੀ ਸਾ- ਅਸੀਂ ਭੈਣਾਂ ਦੀਆਂ ਚੁੰਨੀਆਂ ਨਹੀਂ ਰੋਲਣ ਦੇਵਾਂਗੇ। ਆਹ ਦੇਖੋ, ਕਹਿੰਦੇ ਸੀ ਭਰਾਵਾਂ ਦੇ ਪੱਗਾਂ ਨਹੀਂ ਰੋਲਣ ਦੇਵਾਂਗੇ, ਕਿਸੇ ਨੂੰ ਖਰੋਚ ਨਹੀਂ ਆਉਣ ਦੇਵਾਂਗੇ। ਅੱਜ ਇਹ ਜਿਹੜੇ ਆਪ ਦੇ ਰੱਖੇ ਹੋਏ ਨੇ ਮੁਲਾਜ਼ਮ ਚਮਚੇ, ਇਹਨਾਂ ਨੂੰ ਸਾ- ਇਹਨਾਂ ਦਾ ਜ਼ੋਰ ਸਾਡੇ ਤੇ ਲਗਾ ਰਹੇ ਨੇ। ਸਾਡਾ ਕੀ ਕਸੂਰ ਹੈ, ਇਹ ਦੱਸ ਦਿਓ। ਪੰਜ ਸਾਲ ਦਾ ਅਸੀਂ ਭੀਖ ਮੰਗ ਰਹੇ ਹਾਂ ਵੀ ਸਾਨੂੰ ਜਿਹੜੇ ਨਿਯੁਕਤੀ ਪੱਤਰ ਦਿੱਤੇ ਜਾਣ।
ਹੂੰ ਹੂੰ ਤਾਂ ਹੁਣ ਕੀ ਤੁਹਾਡੇ ਨਾਲ ਵਾਪਰਿਆ ਗਿਆ ਇੱਥੇ ਜਦੋਂ ਤੁਸੀਂ ਇੱਥੇ ਪਹੁੰਚੇ?
ਅਸੀਂ ਸਰ ਆਰਾਮ ਨਾਲ ਅਸੀਂ ਪਹਿਲਾਂ ਅਸੀਂ ਅ, ਗੰਭੀਰਪੁਰ ਵੀ ਬੈਠ ਕੇ ਦੇਖ ਲਿਆ, ਉੱਥੇ ਵੀ ਸਾਡਾ ਹੱਲ ਨਹੀਂ ਹੋਇਆ। ਅਸੀਂ ਮੋਹਾਲੀ ਵਿੱਚ ਜਾ ਕੇ ਦੇਖ ਲਿਆ, ਉੱਥੇ- ਉੱਥੇ ਵੀ ਧਰਨੇ ਲਾ ਲਏ, ਸਾਡਾ ਕੋਈ ਹੱਲ ਨਹੀਂ ਹੋਇਆ। ਅੱਜ ਅਸੀਂ ਸਾਨੂੰ ਇਹ ਕਿਹਾ ਗਿਆ ਸੀ ਵੀ ਤੁਸੀਂ ਮੁੱਖ ਮੰਤਰੀ ਤੱਕ ਆਪਦੀ ਆਵਾਜ਼ ਪਹੁੰਚਾਓ।
ਅੱਜ ਅਸੀਂ ਮੁੱਖ ਮੰਤਰੀ ਦੇ ਸ਼ਹਿਰ ਇੱਥੇ ਅਸੀਂ ਆਪਦੀ ਆਵਾ- ਆਵਾਜ਼ ਪਹੁੰਚਾਉਣ ਆਏ ਸੀ। ਇੱਥੋਂ ਸਾਡੇ ਨਾਲ ਇਹੋ ਜਿਹੇ ਗੁੰਡਿਆਂ ਵਰਗੇ ਸਾਡੇ ਤੇ ਪੁਲਿਸ ਵਾਲਿਆਂ ਨੇ ਲਾਠੀ, ਇੱਕ ਇੱਕ ਬੰਦੇ ਨੂੰ ਦਸ ਦਸ ਜਣਿਆਂ ਨੇ ਕੁੱਟੇ ਨੇ। ਭੈਣਾਂ ਨੂੰ, ਭੈਣਾਂ ਤੇ ਵੀ ਜਿਹੜੇ ਪੁਲਿਸ ਮੁਲਾਜ਼ਮ ਨੇ ਇਹਨਾਂ ਦੇ ਜੈਂਟਸ, ਉਹਨਾਂ ਵੱਲੋਂ ਧੱਕੇ, ਲਾਠੀ ਚਾਰਜ, ਪੱਗਾਂ ਵੀ ਲਾਹੀਆਂ ਗਈਆਂ, ਚੁੰਨੀਆਂ ਖਿੱਚੀਆਂ ਗਈਆਂ, ਗੰਦੀਆਂ ਗਾਲਾਂ। ਉਹ ਗਾਲਾਂ ਸਾਡੇ ਤੋਂ, ਅਸੀਂ ਅਧਿਆਪਕ ਹੋ ਕੇ ਉਹ ਜਿਹੀਆਂ ਗਾਲਾਂ ਨਹੀਂ ਬੋਲ ਸਕਦੇ, ਇਹ ਸਾਡੇ ਤੇ ਉਹ ਜਿਹੀਆਂ ਗਾਲਾਂ ਸਾਨੂੰ ਸੁਣਾ ਰਹੇ ਨੇ, ਅੱਜ ਸਾਨੂੰ ਸੁਣਨੀਆਂ ਪੈ ਰਹੀਆਂ ਨੇ।